ਸੱਜਣ ਜਿਹੜੇ ਅੱਜ ਉਚੇਚਾ ਟਾਈਮ ਕੱਢ ਕੇ ਪਹੁੰਚੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਚੌਧਰੀ ਭਰਾਵਾਂ ਨੂੰ ਰਾਮ ਰਾਮ। ਗੱਲ ਅਸੂਲਨ ਇੱਕ ਹੈ ਕਿ ਅਸੀਂ ਚੋਣਾਂ ਦੇ ਵਿੱਚ ਪੰਜਾਬ ਦਾ ਜਿਹੜਾ ਪਿਛਲੇ 40-50 ਸਾਲ ਦਾ ਮਾਹੌਲ ਹੈ, ਉਹਦੇ ਵਿੱਚ ਹਮੇਸ਼ਾ ਹੀ ਕਦੇ ਵੀ ਆਮ ਬੰਦੇ ਦੀ ਗੱਲ ਨਹੀਂ ਹੋਈ। ਪਿੱਛੇ ਜਿਹੇ ਇੱਕ ਆਮ ਆਦਮੀ ਪਾਰਟੀ ਤਾਂ ਆਈ ਹੈ, ਪਰ ਉਹਨੇ ਵੀ ਆਪਣਾ ਕਲਚਰ ਜਿਹੜਾ ਹੈ ਉਹ ਖਾਸ ਹੀ ਬਣਾਇਆ ਹੈ ਤੇ ਸਿਰਫ ਕਹਿ ਹੀ ਸੀਗਾ ਕਿ ਅਸੀਂ ਆਮ ਹਾਂ। ਵੈਸੇ ਜਿੰਨੀਆਂ ਵੀ ਗੱਲਾਂ ਪਿਛਲੇ 50 ਸਾਲ 'ਚ ਹੋਈਆਂ ਨੇ, ਉਹਦੇ 'ਚ ਰਗੜਿਆ ਆਮ ਆਦਮੀ ਹੀ ਗਿਆ ਹੈ, ਜਿਹਦੀ ਚਾਹੇ ਉਹ ਖੇਤੀ ਕਰਦਾ ਹੈ, ਚਾਹੇ ਉਹ ਛੋਟੀ ਦੁਕਾਨ ਕਰਦਾ ਹੈ। ਨੌਕਰੀਆਂ ਤਾਂ ਹੁਣ ਮਿਲਦੀਆਂ ਹੀ ਨਹੀਂ, ਚਾਹੇ ਸਾਡੇ ਬੱਚੇ ਬੱਚੀਆਂ ਪੜ੍ਹਨ ਭਾਵੇਂ ਨਾ ਪੜ੍ਹਨ। ਇੱਕ ਜਿਹੜਾ ਸਭ ਤੋਂ ਵੱਡਾ ਦੈਂਤ ਪੰਜਾਬ ਨੂੰ ਚੰਬੜਿਆ ਹੋਇਆ ਹੈ, ਉਹ ਹੈ ਨਸ਼ੇ ਦਾ। ਉਸ ਤੋਂ ਅੱਜ ਕੋਈ ਪਿੰਡ, ਕੋਈ ਸ਼ਹਿਰ ਉਹ ਛੁੱਟਿਆ ਨਹੀਂ ਹੋਇਆ, ਆਜ਼ਾਦ ਨਹੀਂ ਹੈ। ਇਹ ਜ਼ਰੂਰ ਸਾਨੂੰ ਸੋਚਣਾ ਚਾਹੀਦਾ ਹੈ ਕਿ ਜਦੋਂ ਅਸੀਂ ਸਰਕਾਰਾਂ ਚੁਣ ਕੇ ਭੇਜਦੇ ਹਾਂ, ਬੇਸ਼ੱਕ ਉਹ ਕਾਂਗਰਸ ਦੀ ਹੋਵੇ, ਬੇਸ਼ੱਕ ਉਹ ਬਾਦਲਾਂ ਦੀ ਹੋਵੇ, ਬੇਸ਼ੱਕ ਉਹ ਭਾਜਪਾ ਦਾ ਸਹਿਯੋਗ ਰਿਹਾ ਹੋਵੇ ਤੇ ਬੇਸ਼ੱਕ ਹੁਣ ਆਪ ਦੀ ਹੋਵੇ, ਇਹ ਕੀ ਕਾਰਨ ਹੈ ਕਿ ਨਸ਼ਾ ਲਗਾਤਾਰ ਹੀ ਵਿਕੀ ਜਾਂਦਾ ਹੈ? ਕਿਸੇ ਇੱਕ ਸਰਕਾਰ ਨੇ ਵੀ ਉਪਰਾਲਾ ਨਹੀਂ ਕੀਤਾ ਕਿ ਇਹਦੇ ਤੇ ਕੋਈ ਅਸਲ ਵਿੱਚ ਰੋਕ ਲਾਈ ਜਾ ਸਕੇ। ਆਹ ਹੁਣ ਸੰਗਰੂਰ ਤੁਹਾਡੇ ਨਾਲ ਹੈ, ਉੱਥੇ 21 ਬੰਦੇ ਸ਼ਰਾਬ, ਜਿਹੜੀ ਗਲਤ ਸ਼ਰਾਬ ਹੈ, ਜਿਹੜੀ ਮਤਲਬ ਕਿ ਕਾਨੂੰਨ ਦੇ ਮੁਤਾਬਕ ਜੋ ਇਹਦੀ ਡਿਗਰੀ ਵਗੈਰਾ ਹੁੰਦੀ ਹੈ, ਉਸ ਤੋਂ ਬਾਹਰ ਜਾ ਕੇ ਬਣੀ ਹੈ, ਉਹਦੇ ਨਾਲ 21 ਬੰਦੇ ਜਿਹੜੇ ਨੇ ਉਹ ਮਰ ਗਏ ਨੇ। ਜਦੋਂ ਮਿਨਿਸਟਰ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਅਮਨ ਅਰੋੜਾ ਜੀ, ਦੱਸੋ ਕਿ ਤੁਸੀਂ ਇਹਨਾਂ ਬੰਦਿਆਂ ਨੂੰ ਮੁਆਵਜ਼ਾ ਦਿਓਗੇ ਜਿਨ੍ਹਾਂ ਦੇ ਹੁਣ ਘਰ ਦੇ ਜੀਅ ਚਲੇ ਗਏ, ਉਹਨਾਂ ਨੇ ਤਾਂ ਸ਼ਰਾਬ ਲੈ ਕੇ ਪੀਤੀ ਸੀ ਤਾਂ ਉਹ ਮਰ ਗਏ। ਤਾਂ ਅਮਨ ਅਰੋੜੇ ਦਾ ਜਵਾਬ ਸਰਕਾਰ ਦਾ ਇਹ ਸੀ ਕਿ ਦੇਖੋ ਜੀ, ਉਹਨਾਂ ਨੇ ਕਿਹੜਾ ਠੇਕੇ ਤੋਂ ਲੈ ਕੇ ਪੀਤੀ ਹੈ, ਜੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ ਫਿਰ ਅਸੀਂ ਮੁਆਵਜ਼ਾ ਦੇ ਦਿੰਦੇ। ਇਹ ਜਵਾਬ ਨੂੰ ਧਿਆਨ ਨਾਲ ਸੋਚਣਾ ਪਏਗਾ ਕਿ ਜੇ ਠੇਕੇ ਤੇ ਸ਼ਰਾਬ ਤੁਸੀਂ ਸਰਕਾਰ ਵਾਲੇ ਵੇਚਦੇ ਹੋ ਤਾਂ ਜਿਹੜਾ ਕੋਈ ਨਜਾਇਜ਼ ਵੇਚਦਾ ਹੈ, ਫਿਰ ਉਹਦਾ ਧਿਆਨ ਕਿਹਨੇ ਕਰਨਾ ਹੈ? ਆਹ ਸਾਡਾ ਪਿੰਡ ਹੈ, ਉਹ ਪਰਲਾ ਕਿਸੇ ਹੋਰ ਦਾ ਪਿੰਡ ਹੈ, ਉਸ ਤੋਂ ਅਗਲਾ ਕਿਸੇ ਹੋਰ ਦਾ ਹੋ ਸਕਦਾ ਹੈ, ਪਰ ਜੇ ਪਿੰਡਾਂ ਜਾਂ ਸ਼ਹਿਰਾਂ ਦੇ ਕਿਸੇ ਹਿੱਸੇ 'ਚ ਗਲਤ ਡਿਗਰੀ ਦੀ ਸ਼ਰਾਬ ਬਣ ਰਹੀ ਹੈ ਤਾਂ ਸਰਕਾਰ ਕਿਵੇਂ ਕਹਿ ਸਕਦੀ ਹੈ ਵੀ ਉਹਦੇ ਅਸੀਂ ਜ਼ਿੰਮੇਵਾਰ ਨਹੀਂ ਹਾਂ?
ਕੱਲ੍ਹ ਤਾਂ ਫਿਰ ਪੁਲਿਸ ਵੀ ਕਹੂਗੀ ਜਿਹੜਾ ਇੱਥੇ ਕਤਲ ਹੋ ਗਿਆ ਉਹ ਕਿਹੜਾ ਸਰਕਾਰ ਨੇ ਕੀਤਾ, ਅਸੀਂ ਕਿਹੜਾ ਜ਼ਿੰਮੇਵਾਰ ਹਾਂ? ਨਾ, ਸਰਕਾਰ ਨੂੰ ਸਾਰੇ ਪੰਜਾਬ ਵਿੱਚ ਜਿਹੜਾ ਵੀ ਗਲਤ ਕੰਮ ਹੋਊਗਾ ਉਹਨੂੰ ਰੋਕਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਇਸ ਤੋਂ ਕੋਈ ਵੀ ਹੋਵੇ, ਜ਼ਰੂਰੀ ਨਹੀਂ ਵੀ ਹੁਣ ਭਗਵੰਤ ਮਾਨ ਦੀ ਸਰਕਾਰ ਹੈ ਨਾ, ਅੱਜ ਭਗਵੰਤ ਮਾਨ ਦੀ ਹੈ, ਕੱਲ੍ਹ ਅਮਰਿੰਦਰ ਸਿੰਘ ਦੀ ਸੀਗੀ, ਪਰਸੋਂ ਬਾਦਲਾਂ ਦੀ ਸੀਗੀ, ਪਹਿਲਾਂ ਵੀ ਬਾਦਲਾਂ ਦੀ ਰਹੀ ਹੈ। ਇਹ 97 ਤੋਂ ਲੈ ਕੇ ਤਾਂ ਲਗਾਤਾਰ ਆਪਾਂ ਦੇਖਦੇ ਆ ਰਹੇ ਹਾਂ, ਜਾਂ ਬਾਦਲ ਜਾਂ ਕਾਂਗਰਸ, ਹੁਣ ਆਪ ਆ ਗਈ। ਸੋ ਜਿਹੜਾ ਨਸ਼ਾ ਹੈ, ਹੁਣ ਆਹ ਵੀ ਗੱਲ ਕਿਸੇ ਤੋਂ ਭੁੱਲੀ ਨਹੀਂ ਹੈ, ਤੁਸੀਂ ਵੀ, ਤੁਹਾਡੇ ਬੱਚੇ ਵੀ ਸਾਡੇ ਸਾਰਿਆਂ ਵਾਂਗ ਸੋਸ਼ਲ ਮੀਡੀਆ ਦੇਖਦੇ ਨੇ, ਫੇਸਬੁੱਕਾਂ ਦੇਖਦੇ ਨੇ, ਇੰਸਟਾਗ੍ਰਾਮ ਦੇਖਦੇ ਨੇ, YouTube ਦੇਖਦੇ ਨੇ। ਜਦੋਂ ਬਾਦਲਾਂ ਦੀ ਸਰਕਾਰ ਸੀ ਤਾਂ ਬਿਕਰਮ ਸਿੰਘ ਮਜੀਠੀਏ ਨੇ ਸਭ ਤੋਂ ਪਹਿਲਾਂ ਆਹ ਚਿੱਟਾ ਜਿਹੜਾ ਨਸ਼ਾ ਹੈ, ਜਿਹਦੇ ਨਾਲ ਆ ਸਾਡੇ ਬੱਚੇ ਮਰ ਵੀ ਰਹੇ ਨੇ ਤੇ ਔਲਾਦ ਜੰਮਣ ਤੋਂ ਵਿਰਵੇ ਵੀ ਹੋ ਰਹੇ ਨੇ, ਉਹ ਨਸ਼ਾ, ਚਿੱਟਾ ਨਸ਼ਾ ਜਿਹੜਾ ਹੈ ਉਹ ਮਜੀਠੀਏ ਨੇ ਸ਼ੁਰੂ ਕਰਵਾਇਆ। ਨਾ ਤਾਂ ਮਜੀਠੀਏ ਦੇ ਟਾਈਮ ਤੇ ਰੁਕ ਸਕਿਆ, ਰੁਕਣਾ ਹੀ ਨਹੀਂ ਜਦੋਂ ਵੇਚਦੇ ਆਪ ਸੀ, ਨਾ ਫਿਰ ਉਸ ਤੋਂ ਅਗਲੀਆਂ ਸਰਕਾਰਾਂ 'ਚ ਰੁਕਿਆ। ਸੋ ਮੇਰੀਆਂ ਬੇਨਤੀਆਂ ਇਹੋ ਜਿਹੀਆਂ ਹੀ ਨੇ ਕਿ ਅਸਲ ਵਿੱਚ ਜਿਹੜੇ ਲੀਡਰ ਅਸੀਂ ਜੋ ਸੋਚ ਕੇ ਚੁਣਦੇ ਹਾਂ, ਜੇ ਉਹਨਾਂ ਦਾ ਆਪਣਾ ਹੀ ਕੋਈ ਸਟੈਂਡ ਨਹੀਂ, ਉਹ ਸਾਡਾ ਭਲਾ ਕਿਵੇਂ ਕਰ ਸਕਦੇ ਨੇ? ਹੁਣ ਮਹਾਰਾਣੀ ਪ੍ਰਨੀਤ ਕੌਰ ਪਟਿਆਲੇ ਨੇ 4 ਵਾਰ MP ਬਣਾ ਕੇ ਭੇਜੇ ਨੇ। 4 ਵਾਰ 'ਚ ਤੁਸੀਂ ਆਪਣੇ ਬੱਚਿਆਂ ਨੂੰ ਕਹੋ ਕਿ ਸਾਨੂੰ YouTube 'ਚੋਂ ਦਿਖਾ ਦੇ ਕਿ ਕਦੇ ਪ੍ਰਨੀਤ ਕੌਰ ਜੀ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲੇ ਸੀ ਕਿ ਪਟਿਆਲੇ ਦੀਆਂ ਆਹ ਆਹ ਲੋੜਾਂ ਨੇ। ਆਹ ਹੁਣ ਜਿੱਥੇ ਆਪਾਂ ਬੈਠੇ ਹਾਂ ਉੱਥੇ ਘੱਗਰ ਦੀ ਮਾਰ ਹੈ। ਇੱਕ ਵਾਰ ਜ਼ਰੂਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਉਦੋਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ MP ਸੀ, ਮਹਾਰਾਣੀ ਸਾਹਿਬ ਪਟਿਆਲੇ ਤੋਂ MP ਸੀ। ਉਸ ਵਕਤ ਹਰਿਆਣੇ ਦੀ ਸਰਕਾਰ ਨੇ ਮੁਕੱਦਮਾ ਕਰਕੇ ਉਹ ਜਿਹੜਾ ਇੱਕ ਪਾਸਾ ਹੈ ਉਹ ਰੋਕਤਾ ਪੱਕਾ ਹੋਣ ਤੋਂ। ਉਸ ਤੋਂ ਬਾਅਦ 15 ਸਾਲ ਹੋ ਗਏ ਨੇ, ਪਾਣੀ ਤਾਂ ਹੁਣ ਪਿੱਛੇ ਜਿਹੇ ਵੀ ਆ ਕੇ ਹਟਿਆ। ਫਿਰ ਹਰਿਆਣੇ ਵਿੱਚ ਵੀ ਕਾਂਗਰਸ ਦੀ ਸਰਕਾਰ ਬਣੀ ਹੈ, ਪੰਜਾਬ ਵਿੱਚ ਵੀ ਬਣੀ ਹੈ, ਉਸ ਟਾਈਮ ਹੀ ਸਹਿਮਤੀ ਕਰ ਲੈਂਦੇ ਵੀ ਭਾਈ ਤੁਸੀਂ ਵੀ ਮਰ ਰਹੇ ਹੋ, ਅਸੀਂ ਵੀ ਮਰ ਰਹੇ ਹਾਂ। ਮਹਾਰਾਣੀ ਸਾਹਿਬ ਨੇ ਉਸ ਤੋਂ ਬਾਅਦ ਤਾਂ ਕੋਈ ਕੋਸ਼ਿਸ਼ ਕੀਤੀ ਨਹੀਂ ਹੈ। ਪਰ ਘੱਗਰ ਦੀ ਮਾਰ ਜਿਹੜੀ ਹੈ ਉਹ ਰੋਕਣੀ ਕਿਹਨੇ ਹੈ? ਉਹਦੇ ਤੇ ਚੈੱਕ ਡੈਮ ਲੈਣੇ ਨੇ, ਉਹਦੇ ਤੇ ਕੁਝ ਸਕੀਮ ਘੜਨੀ ਹੈ। ਲੋਕਾਂ ਦਾ ਜਾਨ ਮਾਲ ਬਚਾਉਣ ਵਾਸਤੇ ਵਕਤ ਦੇ ਮੈਂਬਰ ਪਾਰਲੀਮੈਂਟ ਨੂੰ ਹੀ ਉਪਰਾਲਾ ਕਰਨਾ ਪਏਗਾ। ਆਮ ਬੰਦੇ ਦਾ ਥੋੜ੍ਹੀ ਆ ਵੀ ਟੋਕਰੀਆਂ ਚੁੱਕ ਚੁੱਕ ਕੇ ਅਸੀਂ ਕੋਈ ਘੱਗਰ ਦਰਿਆ ਨੂੰ ਬੰਨ੍ਹ ਲਾ ਸਕਦੇ ਹਾਂ, ਉਹ ਤਾਂ ਸਰਕਾਰਾਂ ਨੇ ਲਾਉਣਾ ਹੈ। ਸੋ ਇਹੋ ਜਿਹੀ ਕੋਈ ਸਕੀਮ ਕਿਸੇ ਵੀ ਸਰਕਾਰ ਨੇ ਨਹੀਂ ਬਣਾਈ ਜਿਹਦੇ ਨਾਲ ਸਾਡੇ ਪੜ੍ਹੇ ਲਿਖੇ ਬੱਚੇ ਬੱਚੀਆਂ ਨੂੰ ਰੁਜ਼ਗਾਰ ਮਿਲ ਸਕੇ, ਨਸ਼ੇ ਤੋਂ ਛੋਟ ਮਿਲ ਸਕੇ, ਕੋਈ ਨਵੀਂ ਇੰਡਸਟਰੀ ਲੱਗ ਸਕੇ। ਸਾਰੇ ਪਟਿਆਲੇ 'ਚ 1981 'ਚ, ਅੱਜ ਤੋਂ 44 ਸਾਲ ਪਹਿਲਾਂ ਇੱਕ ਫੈਕਟਰੀ ਲੱਗੀ ਸੀ DCW, ਉਹਦੇ ਵਿੱਚ ਆਪਣੇ ਬੱਚੇ ਜ਼ਰੂਰ ਭਰਤੀ ਹੋਏ ਨੇ, ਉਹ ਪਟਿਆਲੇ ਹੈ। 44 ਸਾਲ 'ਚ ਇੱਕ ਵੀ ਫੈਕਟਰੀ ਕਿਸੇ ਵੀ ਸਰਕਾਰ ਨੇ, 44 ਸਾਲ 'ਚ ਇੱਕ ਸਰਕਾਰ ਤਾਂ ਰਹੀ ਨਹੀਂ, 5-5 ਸਾਲ ਬਾਅਦ ਸਰਕਾਰਾਂ ਤਾਂ ਬਦਲਦੀਆਂ ਰਹੀਆਂ ਨੇ, ਪਰ ਤੁਹਾਡੇ ਬੱਚਿਆਂ ਵਾਸਤੇ, ਮੇਰੇ ਬੱਚਿਆਂ ਵਾਸਤੇ ਕੋਈ ਫੈਕਟਰੀ ਸੈਂਟਰ ਗੌਰਮੈਂਟ ਨੇ ਨਹੀਂ ਲਾਈ। 44 ਸਾਲ ਅੱਧੀ ਸਦੀ ਹੁੰਦੀ ਹੈ ਤੇ ਅੱਧੀ ਸਦੀ ਦੇ ਵਿੱਚ ਸਾਡੇ ਬੱਚੇ ਫਿਰ ਕਿੱਥੇ ਜਾਣ? ਅੱਜ ਮਜਬੂਰ ਹੋ ਗਏ ਬੱਚੇ ਕਿ ਉਹਨਾਂ ਨੇ ਵਿਦੇਸ਼ਾਂ ਵੱਲ ਮੂੰਹ ਕਰ ਲਿਆ। ਉਹ ਕਿਉਂ ਕੀਤਾ ਹੈ? ਕਿਉਂਕਿ ਸਾਡੇ ਕੋਲ ਰੁਜ਼ਗਾਰ ਨਹੀਂ ਹੈ। ਮਜਬੂਰ ਹੋ ਕੇ ਸਾਡੇ ਬੱਚੇ ਵਿਦੇਸ਼ਾਂ 'ਚ ਨਾ ਜਾਣ, ਘੁੰਮਣ ਫਿਰਨ ਜਾਣਾ ਚਾਹੁੰਦੇ ਨੇ, ਉੱਥੇ ਸੈਟਲ ਹੋਣਾ ਚਾਹੁੰਦੇ ਨੇ, ਉਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਮਜਬੂਰ ਹੋ ਕੇ ਜਾ ਰਹੇ ਨੇ। ਅੱਜ ਸਾਡੇ ਬੱਚੀਆਂ ਬੱਚੇ ਕੈਨੇਡਾ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ। ਪਰ ਮੈਂ ਇੱਕ ਬੇਨਤੀ ਤੁਹਾਨੂੰ ਕਹਿ ਕੇ ਆਪਣਾ ਸਥਾਨ ਲੈਣਾ ਕਿ ਜੇ ਪੰਜਾਬ ਦੇ ਬੱਚੇ ਕੋਈ ਵੀ ਹੋਣ, ਜੇ ਅੱਜ ਵਿਦੇਸ਼ਾਂ 'ਚ ਜਾਂਦੇ ਨੇ, ਉੱਥੇ ਵੀ ਉਹਨਾਂ ਨੂੰ ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਇਲੀਗਲ ਹੋ ਜਾਂਦੇ ਨੇ। ਉੱਥੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਚੱਲਦੀ ਹੈ, ਤਾਂ ਜਾ ਕੇ ਸਾਡੇ ਬੱਚਿਆਂ ਦਾ ਜੀਵਨ ਜਿਹੜਾ ਹੈ ਅਮਰੀਕਾ, ਕੈਨੇਡਾ, ਹੋਰ ਮੁਲਕਾਂ ਦੇ ਵਿੱਚ ਸੁਰੱਖਿਅਤ ਹੁੰਦਾ ਹੈ। ਸੋ ਅਸੀਂ ਤਾਂ ਇੱਥੇ ਰਹਿ ਕੇ ਵੀ ਤੁਹਾਡੇ ਹਾਂ ਤੇ ਜੇ ਬੱਚੇ ਆਪਣੇ ਵਿਦੇਸ਼ਾਂ 'ਚ ਜਾਂਦੇ ਨੇ, ਉੱਥੇ ਵੀ ਤੁਹਾਡੇ ਹਾਂ। ਤੇ ਇਹ ਗੱਲ ਜ਼ਰੂਰ ਸੋਚਿਓ ਕਿ ਆਹ ਇੱਕੋ ਇੱਕ ਪਾਰਟੀ ਰਹਿ ਗਈ ਹੁਣ ਜਿਹਨੇ ਆਪਣਾ ਕਦੇ ਵੀ ਖਰੀਦੋ ਫਰੋਖਤ ਦੇ ਵਿੱਚ ਧਿਆਨ ਨਹੀਂ ਦਿੱਤਾ। ਉਹਨਾਂ ਨੇ ਕਦੇ ਨਹੀਂ ਕਿਹਾ ਕਿ ਅਸੀਂ ਕਾਂਗਰਸ ਚਲੇ ਜਾਈਏ, ਸਾਨੂੰ ਐਮਐਲਏਸ਼ਿਪ ਮਿਲ ਜੂਗੀ, ਅਸੀਂ ਭਾਜਪਾ ਚਲੇ ਜਾਈਏ, ਸਾਡੇ ਈਡੀ ਦੀਆਂ ਰੇਡਾਂ ਨਹੀਂ ਪੈਣਗੀਆਂ, ਅਸੀਂ ਮਤਲਬ ਕਿ ਬਾਦਲਾਂ ਚਲੇ ਜਾਈਏ, ਅਸੀਂ ਮਿਨਿਸਟਰ ਬਣ ਜਾਂਗੇ। ਇਹ ਚੀਜ਼ਾਂ ਤੋਂ ਅਸੀਂ ਅੱਜ ਤੱਕ ਬਿਲਕੁਲ ਪਿੱਛਾ ਛੁਡਾਇਆ ਹੋਇਆ ਹੈ। ਤੇ ਨਸ਼ੇ ਦਾ ਜਿਹੜਾ ਉਹ ਤਾਂ ਸਾਡੇ ਵਿਰੋਧੀ ਵੀ ਕਹਿੰਦੇ ਨੇ, ਕਾਂਗਰਸ ਵਾਲੇ ਹੋਣ, ਦੂਜੇ ਤੀਜੇ ਜਿੰਨੇ ਵੀ ਸਾਡੇ ਵਿਰੋਧੀ ਨੇ, ਚਾਰ ਦੀਆਂ ਚਾਰ ਪਾਰਟੀਆਂ, ਉਹ ਵੀ ਕਹਿੰਦੀਆਂ ਨੇ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਸ਼ਾ ਨਹੀਂ ਵੰਡਦੀ, ਇਸ ਕਰਕੇ ਉਹ ਹਾਰ ਜਾਂਦੀ ਹੈ। ਉਹ ਸਾਡਾ ਇਹ ਔਗਣ ਮੰਨਦੀਆਂ ਨੇ, ਉਹ ਕਹਿੰਦੀਆਂ ਨੇ ਇਹਨਾਂ 'ਚ ਘਾਟ ਹੈ ਕਿ ਇਹ ਨਸ਼ਾ ਨਹੀਂ ਵੰਡਦੇ ਤਾਂ ਹਾਰ ਜਾਂਦੇ ਨੇ। ਪਰ ਅਸੀਂ ਇਹ ਘਾਟ ਮਨਜ਼ੂਰ ਕੀਤੀ ਹੈ ਕਿ ਸਾਨੂੰ ਹਾਰਨਾ ਮਨਜ਼ੂਰ, ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਦੀ ਲਾਲਚ ਦੇ ਕੇ ਵੋਟਾਂ ਨਹੀਂ ਲੈ ਸਕਦੇ। ਸੋ ਇਹ ਚੀਜ਼ਾਂ ਜੇ ਤੁਹਾਨੂੰ ਚੰਗੀਆਂ ਲੱਗੀਆਂ ਹੋਣ, ਆਪਸ ਵਿੱਚ ਵਿਚਾਰ ਕਰਿਓ। ਤੇ ਮੈਨੂੰ ਲੱਗਦਾ ਹੈ ਮੈਂ ਗੁਰੂ ਨੂੰ, ਰਾਮ ਨੂੰ, ਅੱਲਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਕਿ ਜਦੋਂ ਤੁਸੀਂ ਘਰ 'ਚ ਬੈਠ ਕੇ, ਪਰਿਵਾਰਾਂ 'ਚ ਬੈਠ ਕੇ ਇਹਨਾਂ ਗੱਲਾਂ ਦਾ ਵਿਚਾਰ ਕਰੋਗੇ, ਤੁਹਾਨੂੰ ਲੱਗੂਗਾ ਕਿ ਤੁਹਾਡੀ ਵੋਟ ਦਾ ਹੱਕਦਾਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਹੈ, ਤੇ ਉਹਦਾ ਜਿਹੜਾ ਕੈਂਡੀਡੇਟ ਹੈ, ਜਿਹੜਾ ਮੈਨੂੰ ਭੇਜਿਆ ਗਿਆ ਹੈ ਪ੍ਰੋਫੈਸਰ ਮਹਿੰਦਰਪਾਲ ਸਿੰਘ, ਉਹ ਤੁਹਾਨੂੰ ਲੱਗੂਗਾ ਕਿ ਉਹ ਤੁਹਾਡੀਆਂ ਵੋਟਾਂ ਦਾ ਹੱਕਦਾਰ ਹੈ। ਉਹ ਮੈਨੂੰ ਵੋਟ ਜ਼ਰੂਰ ਪਾਇਓ, ਤਾਂ ਜੋ ਅਸੀਂ ਜਿਹੜੀ ਗੱਲ ਤੋਂ 40 ਸਾਲ ਦੇ ਵਿੱਚ ਅਸੀਂ ਕਿਸੇ ਗਲਤ ਗੱਲ ਨੂੰ ਸਵੀਕਾਰ ਨਹੀਂ ਕੀਤਾ, ਅਸੀਂ ਤੁਹਾਡੀ ਸਪੋਰਟ ਦੇ ਨਾਲ ਅੱਗੋਂ ਵੀ ਸਵੀਕਾਰ ਨਾ ਕਰੀਏ। ਬਸ ਇੰਨੀ ਹੀ ਬੇਨਤੀਆਂ ਕਰਦੇ ਹਾਂ ਤੇ ਸਾਰੇ ਆਪਣੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਚੌਧਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਤੁਹਾਡੇ ਦਰਸ਼ਨ ਕਰਾਏ ਨੇ। ਸਾਡੇ ਸ਼ਤਰਾਣੇ ਤੋਂ ਆਪਣਾ ਗੋਗੀ ਸਾਹਿਬ ਸਾਡੇ ਇੰਚਾਰਜ ਨੇ, ਉਹਨਾਂ ਨੇ, ਗੁਰਾਇਆ ਸਾਹਿਬ ਨੇ, ਇਹਨਾਂ ਸਾਰਿਆਂ ਨੇ ਉੱਦਮ, ਆ ਧੂੜ ਵਾਲੇ ਬੰਦੇ ਜਿੰਨੇ ਵੀ ਸਾਡੇ ਇੱਥੇ ਸਾਥੀ ਬੈਠੇ ਨੇ, ਉਹਨਾਂ ਸਾਰਿਆਂ ਨੇ ਉੱਦਮ ਕਰਕੇ ਤੁਹਾਡਾ ਦਰਸ਼ਨ ਕਰਾਏ ਨੇ। ਤੁਸੀਂ ਟਾਈਮ ਕੱਢਿਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਗੱਲ ਵੱਲ ਧਿਆਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।